ਕੀ DILJIT ਨੇ ਛੱਡ ਦਿੱਤਾ ਨੀਰੂ ਦਾ ਸਾਥ? ਹਾਂਜੀ ਦੋਸਤੋ, ਸਾਰੇ ਪਾਸੇ ਇਹੋ ਚਰਚਾ ਦੇ ਵਿੱਚ ਬਣਿਆ ਹੋਇਆ ਹੈ, ਕਿਉਂਕਿ DILJIT ਤਾਂ ਆਪ ਸ਼ੂਟਿੰਗ ਦੇ ਵਿੱਚ ਬਿਜ਼ੀ ਆ, ਪਰ DILJIT ਜਦੋਂ ਇੰਸਟਾਗ੍ਰਾਮ ਦੇ ਉੱਪਰ LIVE ਹੁੰਦਾ ਹੈ ਤਾਂ DILJIT ਕੁਝ ਅਜਿਹਾ ਕਹਿ ਦਿੰਦਾ ਹੈ ਜਿਸ ਨੂੰ ਸੁਣ ਕੇ ਇਹੀ ਲੱਗ ਰਿਹਾ ਹੈ ਕਿ ਨੀਰੂ ਬਾਜਵਾ ਦੇ ਨਾਲ ਕੰਮ ਕਰਨਾ ਬੰਦ ਕਰ ਦੇਵੇਗਾ DILJIT। ਆਖਿਰਕਾਰ ਨੀਰੂ ਬਾਜਵਾ ਨੇ ਇੱਦਾਂ ਦਾ ਕੀ ਕੀਤਾ ਸੀਗਾ, ਤੁਹਾਨੂੰ ਦੱਸਦੇ ਹਾਂ। ਜਦੋਂ DILJIT ਕੰਟਰੋਵਰਸੀ ਦੇ ਦੌਰਾਨ ਘਿਰਿਆ ਹੋਇਆ ਸੀਗਾ ਆਪਣੀ ਫਿਲਮ ਸਰਦਾਰ ਜੀ ਥ੍ਰੀ ਨੂੰ ਲੈ ਕੇ, ਉਸ ਤੋਂ ਬਾਅਦ ਅਚਾਨਕ ਹੀ ਕੁਝ ਹੁੰਦਾ ਹੈ ਕਿ ਨੀਰੂ ਬਾਜਵਾ ਆਪਣੇ ਸੋਸ਼ਲ ਅਕਾਊਂਟਾਂ ਦੇ ਉੱਪਰੋਂ ਜਿਹੜੇ ਕਿ ਸਰਦਾਰ ਜੀ ਥ੍ਰੀ ਦੇ ਪੋਸਟਰ ਸੀਗੇ ਉਹ ਹਟਾ ਦਿੰਦੇ ਨੇ ਅਤੇ ਨਾ ਹੀ ਉਹਨਾਂ ਵੱਲੋਂ ਕੋਈ ਸਟੋਰੀ ਜਿਹੜੀ ਕਿ ਸਰਦਾਰ ਜੀ ਥ੍ਰੀ ਫਿਲਮ ਦੀ ਲਗਾਈ ਜਾਂਦੀ ਆ ਕਿ ਕਿੱਥੇ ਤੱਕ ਫਿਲਮ ਇਹ ਪਹੁੰਚ ਗਈ ਆ ਅਤੇ ਕਿੰਨਾ ਪ੍ਰੋਫਿਟ ਜਿਹੜਾ ਕਿ ਫਿਲਮ ਨੂੰ ਹੋਇਆ ਆ। ਨੀਰੂ ਬਾਜਵਾ ਹਮੇਸ਼ਾ DILJIT ਦੀਆਂ ਫਿਲਮਾਂ ਦੇ ਵਿੱਚ ਦਿਖਾਈ ਦਿੰਦੇ ਸੀਗੇ ਅਤੇ DILJIT ਦੇ ਨਾਲ ਰਲ ਕੇ ਕੰਮ ਕਰਨ ਦੇ ਵਿੱਚ ਦੋਵਾਂ ਦੀ ਜੋੜੀ ਵੀ ਜਿਹੜੀ ਕਿ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਪਸੰਦ ਕੀਤੀ ਜਾਂਦੀ ਸੀ, ਦੋਵਾਂ ਜਾਣਿਆਂ ਨੂੰ ਕਾਫੀ ਜ਼ਿਆਦਾ ਪਿਆਰ ਮਿਲਦਾ ਸੀਗਾ। ਹੁਣ ਪਰ DILJIT ਨੇ LIVE ਆ ਕੇ ਕੁਝ ਅਜਿਹਾ ਕਿਹਾ ਜਿਸ ਦੇ ਵਿੱਚ ਕਿ DILJIT ਆਪਣੇ ਆਪ ਨੂੰ ਸਮਝਾ ਰਿਹਾ ਹੈ ਕਿ ਹੁਣ ਅਸੀਂ ਕਿਸੇ ਵੀ ਐਕਟਰ 'ਤੇ ਭਰੋਸਾ ਜਿਹੜਾ ਕਿ ਉਹ ਨਹੀਂ ਕਰਨਾ ਅਤੇ ਨਾ ਹੀ ਕਿਸੇ ਐਕਟਰ ਨੂੰ ਆਪਣੀ ਫਿਲਮ ਦੇ ਵਿੱਚ ਲੈਣਾ ਹੈ। DILJIT ਦਾ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਹੁਣ ਇਕੱਲਾ ਜਿਹੜਾ ਕਿ ਉਹ ਕੰਮ ਕਰੂੰਗਾ, ਜਿਸ ਬੰਦੇ 'ਤੇ ਮੈਨੂੰ ਵਿਸ਼ਵਾਸ ਨਹੀਂ ਹੋਵੇਗਾ ਅਤੇ ਜਿਹੜਾ ਮੇਰੀ ਫਿਲਮ ਦੇ ਬਰਾਬਰ ਮੁਤਾਬਿਕ ਸਹੀ ਨਹੀਂ ਹੋਵੇਗਾ, ਉਹਨੂੰ ਮੈਂ ਆਪਣੀ ਫਿਲਮ ਦੇ ਵਿੱਚ ਨਹੀਂ ਲਵਾਂਗਾ। ਸਿੱਧਾ ਸਿੱਧਾ ਉਹਨਾਂ ਨੇ ਨੀਰੂ ਨੂੰ ਜਿਹੜਾ ਕਿ ਉਹ ਜਵਾਬ ਦਿੱਤਾ ਸੀਗਾ। ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀਗਾ ਕਿ ਜਿਹੜਾ ਮੇਰੇ ਨਾਲ ਬੰਦਾ ਨਹੀਂ ਖੜੂਗਾ, ਮੈਂ ਉਹਨੂੰ ਆਪਣੀ ਫਿਲਮ ਦੇ ਵਿੱਚ ਵੀ ਕੰਮ ਨਹੀਂ ਦਊਂਗਾ ਅਤੇ ਮੈਂ ਇਕੱਲਾ ਜਿਹੜਾ ਕਿ ਉਹ ਫਿਲਮਾਂ ਤਿਆਰ ਕਰ ਲੂੰਗਾ ਆਪਣੇ ਦਮ 'ਤੇ। ਤੁਹਾਨੂੰ ਕੀ ਲੱਗਦਾ ਹੈ ਕਿ DILJIT ਆਪਣੇ ਇਹਨਾਂ ਸ਼ਬਦਾਂ ਦੇ ਉੱਤੇ ਕਾਇਮ ਰਹੇਗਾ ਜਾਂ ਇੱਕ ਵਾਰ ਫਿਰ ਨੀਰੂ ਬਾਜਵਾ ਨੂੰ ਆਪਣੀ ਫਿਲਮ ਦੇ ਵਿੱਚ ਲਏਗਾ? ਸਾਨੂੰ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਨਾ ਜਿਹੜਾ ਕਿ ਉਹ ਨਾ ਭੁੱਲਿਓ। ਬਹੁਤ ਜਲਦ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਨਾ ਜਿਹੜਾ ਕਿ ਉਹ ਨਾ ਭੁੱਲਿਓ।